ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕੁਝ ਦਿਨਾਂ ਤੋਂ ਆਪਾਂ ਵਿਸ਼ਾ ਸ਼ੁਰੂ ਕੀਤਾ ਸੀ ਕਿ ਗੁਰਬਾਣੀ ਵਿੱਚ ਸੰਤ, ਸਾਧ, ਮਹਾਂਪੁਰਖ, Brahmgiani ਆਦਿ ਸ਼ਬਦ ਕਿਸ ਸੰਦਰਭ 'ਚ ਆਉਂਦੇ ਨੇ, ਕਿਸ ਨੂੰ ਸੰਤ ਆਖਿਆ ਗਿਆ, ਕਿਸ ਨੂੰ Brahmgiani ਆਖਿਆ ਗਿਆ, ਆਦਿ ਆਦਿ। ਕੱਲ੍ਹ ਤੋਂ ਅਸੀਂ ਸਤਿਗੁਰੂ ਕੋਲ ਇਹ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਦੋਂ ਸੰਤ ਸ਼ਬਦ ਬਹੁਵਚਨ ਆਉਂਦਾ ਹੈ ਤੇ ਕਿਸ ਸੰਦਰਭ 'ਚ ਆਉਂਦਾ, ਕਿਸ ਦੇ ਵਾਸਤੇ ਆਉਂਦਾ, ਕਿਉਂਕਿ ਇੱਕ ਵਚਨ ਅਸੀਂ ਸਮਝ ਲਿਆ ਕਿ ਜਦੋਂ ਇੱਕ ਵਚਨ ਆਉਂਦਾ ਤੇ ਜਾਂ ਅਕਾਲ ਪੁਰਖ ਵਾਸਤੇ ਆਉਂਦਾ ਤੇ ਜਾਂ ਗੁਰੂ ਵਾਸਤੇ ਆਉਂਦਾ। ਹੁਣ ਅਸੀਂ ਬਹੁ ਵਚਨ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ। ਦਾਸ ਨੇ ਕੱਲ੍ਹ ਬੇਨਤੀ ਕੀਤੀ ਸੀ ਕਿ ਦੋ ਤਰ੍ਹਾਂ ਨਾਲ ਬਹੁ ਵਚਨ ਬਣਦਾ, ਜਦੋਂ ਨਾਲ ਕੋਈ ਸਹਾਇਕ ਸ਼ਬਦ ਜੁੜ ਜਾਏ ਸੰਤ ਦੇ ਨਾਲ, ਜਿਵੇਂ ਕੱਲ੍ਹ ਸੰਤ ਜਨਾਂ, ਇਸ ਤਰ੍ਹਾਂ ਹੀ ਸੰਤ ਸ਼ਬਦ ਦਾ ਰੂਪ ਬਦਲਣ ਦੇ ਨਾਲ ਵੀ ਬਹੁਵਚਨ ਬਣ ਜਾਂਦਾ। ਅਸੀਂ ਦੋਨੋਂ ਗੱਲਾਂ ਸਮਝਣੀਆਂ ਨੇ ਕਿ ਬਹੁਵਚਨ ਕਿਵੇਂ ਬਣਦਾ ਹੈ ਇਹ ਵੀ, ਤੇ ਬਹੁਵਚਨ ਬਣ ਜਾਂਦਾ ਤੇ ਫਿਰ ਇਹਦਾ ਭਾਵ ਕੀ ਬਣਦਾ, ਕਿਸ ਦੇ ਵਾਸਤੇ ਵਰਤਿਆ ਗਿਆ, ਇਹ ਦੋਨੋਂ ਗੱਲਾਂ ਸਮਝਣੀਆਂ ਨੇ। ਅੱਜ ਦਾ ਪਹਿਲਾ ਪ੍ਰਮਾਣ ਗੁਰੂ ਰਾਮਦਾਸ ਪਾਤਸ਼ਾਹ ਦਾ ਉਚਾਰਨ ਕੀਤਾ ਹੋਇਆ, ਜਿਹਦੇ ਵਿੱਚ ਚੌਥੇ ਨਾਨਕ ਬਖਸ਼ਿਸ਼ ਕਰਦੇ ਸਮਝਾਉਂਦੇ ਨੇ, ਔਗਣੀ ਭਰਿਆ ਸਰੀਰ ਹੈ ਕਿਉ ਸੰਤੋ ਨਿਰਮਲ ਹੋਏ, ਗੁਰਮੁਖ ਗੁਣ ਵਿਹਾਜੀਐ ਮਨ ਹਉਮੈ ਕੱਢੈ ਧੋਏ। ਹੁਣ ਇੱਥੇ ਦੇਖੋ, ਸੰਤੋ ਸ਼ਬਦ ਬਣ ਗਿਆ, ਸੰਤੋ ਬਣਨ ਦੇ ਨਾਲ ਬਹੁਵਚਨ ਬਣ ਗਿਆ, ਸੰਤ ਤੋਂ ਸੰਤੋ। ਹੇ ਸੰਤ ਜਨੋ, ਹੇ ਸੰਤ ਜਨੋ, ਮੇਰਾ ਸਰੀਰ ਜਿਹੜਾ ਔਗਣਾਂ ਨਾਲ ਭਰਿਆ ਹੋਇਆ, ਔਗਣੀ ਭਰਿਆ ਸਰੀਰ ਹੈ, ਇਹਨੂੰ ਕਿਵੇਂ ਪਵਿੱਤਰ ਕੀਤਾ ਜਾਏ? ਕਿਉਂ ਸੰਤੋ ਨਿਰਮਲ ਹੋਏ? ਹੇ ਸਤਸੰਗੀਓ, ਹੇ ਸੰਤ ਜਨੋ, ਹੇ ਸਤਸੰਗੀਓ, ਮੈਨੂੰ ਇਹ ਦੱਸੋ, ਮੈਂ ਆਪ ਜੀ ਕੋਲੋਂ ਜੀਵਨ ਦਾ ਮਾਰਗ ਪੁੱਛ ਰਿਹਾ ਕਿ ਮੇਰਾ ਸਰੀਰ ਔਗਣਾਂ ਨਾਲ ਭਰਿਆ ਹੋਇਆ ਹੈ, ਇਹਨੂੰ ਨਿਰਮਲ ਕਿਵੇਂ ਕਰਾਂ, ਪਵਿੱਤਰ ਕਿਵੇਂ ਕਰਾਂ, ਸੁੱਚਾ ਕਿਵੇਂ ਕਰਾਂ? ਗੁਰਮੁਖ ਗੁਣ ਵਿਹਾਜੀਐ। ਜਵਾਬ ਆਇਆ, ਗੁਰਮੁਖ ਗੁਣ ਵਿਹਾਜੀਐ, ਗੁਰੂ ਵੱਲ ਮੋਹ ਕਰਕੇ, ਭਾਵ ਗੁਰੂ ਦਾ ਉਪਦੇਸ਼ ਲੈ ਕੇ, ਗੁਰੂ ਦੀ ਸਿੱਖਿਆ ਲੈ ਕੇ ਗੁਣ ਇਕੱਤਰ ਕਰ ਲਈਏ, ਗੁਣਾਂ ਦਾ ਵਪਾਰ ਕਰੀਏ, ਗੁਣਾਂ ਦੀ ਸਾਂਝ ਕਰੀਏ। ਮਲ ਹਉਮੈ ਕੱਢੈ ਧੋਏ, ਜਿਸ ਲਈ ਗੁਣ ਸਾਡੇ ਜੀਵਨ ਚ ਆਉਣਗੇ ਤੇ ਹਉਮੈ ਦੀ ਜਿਹੜੀ ਮੈਲ ਹੈ ਉਹਨੂੰ ਧੋ ਕੇ ਬਾਹਰ ਕੱਢ ਦੇਗੀ, ਪਵਿੱਤਰ ਹੋ ਜਾਏਗਾ ਸਰੀਰ, ਨਿਰਮਲ ਹੋ ਜਾਏਗਾ, ਸੁੱਚਾ ਹੋ ਜਾਏਗਾ।
ਸੋ ਇੱਥੇ ਸੰਤੋ ਦੇ ਨਾਲ ਬਹੁਵਚਨ ਬਣ ਗਿਆ ਔਰ ਭਾਵ ਬੜਾ ਸਪਸ਼ਟ ਹੈ ਕਿ ਹੇ ਸਤਸੰਗੀਓ, ਹੇ ਸੰਤ ਜਨੋ, ਸੰਤ ਜਨੋ ਭਾਵ ਸਤਸੰਗੀਓ। ਦੂਸਰਾ ਪ੍ਰਮਾਣ ਜੋ ਹੈ, ਇਹ ਗੁਰੂ ਅਰਜਨ ਸਾਹਿਬ ਦਾ ਉਚਾਰਨ ਕੀਤਾ ਹੋਇਆ, ਜਿਹਦੇ ਵਿੱਚ ਪੰਜਵੇਂ ਨਾਨਕ ਬਖਸ਼ਿਸ਼ ਕਰਦੇ ਸਮਝਾਉਂਦੇ ਨੇ, ਸੰਤਾ ਕੀ ਹੋਏ ਦਾਸਰੀ, ਇਹ ਆਚਾਰਾ ਸਿੱਖ ਰੀ, ਸਗਲ ਗੁਣਾ ਗੁਣ ਊਤਮੋ, ਕਰ ਪਰਤਾ ਦੂਰ ਨ ਭਿਖਰੀ, ਗੁਰ ਕੀ ਗੁਰ ਕਾ ਸ਼ਬਦ ਕਰ ਦੀਪਕੋ, ਇਹ ਸਤ ਕੀ ਸੇਜ ਵਿਛਾਏ ਰੀ, ਆਠ ਪਹਿਰ ਕਰ ਜੋੜ ਰੋ, ਤਉ ਭੇਟੈ ਹਰ ਰਾਏ ਰੀ। ਜਿਵੇਂ ਉੱਪਰ ਸੰਤੋ ਕਰਨ ਦੇ ਨਾਲ ਬਹੁਵਚਨ ਬਣ ਗਿਆ, ਇੱਥੇ ਸੰਤਾਂ, ਸੰਤਾਂ ਕੀ ਹੋਏ ਦਾਸਰੀ। ਬਸ ਹੁਣ ਇੱਥੋਂ ਹੀ ਸਾਨੂੰ ਭੁਲੇਖਾ ਲੱਗ ਜਾਂਦਾ। ਅਸੀਂ ਸਮਝਦੇ ਹਾਂ ਵੀ ਕਿਸੇ ਚਿੱਟੇ ਚੋਲੇ ਵਾਲੇ ਵਾਸਤੇ ਕਿਹਾ ਗਿਆ। ਇੱਥੇ ਤੇ ਆਪਣੀ ਨਿਮਾਣੀ ਜਿਹੀ ਜਿੰਦ ਨੂੰ ਕਿਹਾ ਜਾ ਰਿਹਾ ਕਿ ਹੇ ਮੇਰੀ ਸੋਹਣੀ ਜਿੰਦੇ, ਸਤਸੰਗੀਆਂ ਦੇ ਚਰਨਾਂ ਦੀ ਧੂੜ ਬਣੀ ਰਹੋ, ਉਹਨਾਂ ਦੀ ਦਾਸਰੀ ਬਣੀ ਰਹੋ। ਇਹ ਆਚਾਰਾ ਸਿੱਖ ਰੀ, ਇਹ ਜਾਚ ਸਿੱਖ, ਇਹ ਆਚਰਣ ਬਣਾ ਆਪਣਾ ਕਿ ਹਰ ਵੇਲੇ ਨਿਮਰਤਾ ਦੇ ਵਿੱਚ ਰਹਿਣਾ। ਸਤਸੰਗਤ ਦੇ ਵਿੱਚ ਜਾ ਕੇ, ਸਤਸੰਗੀਤਾਂ ਸਤਸੰਗਤ 'ਚ ਜਾ ਕੇ ਵੀ ਹਉਮੈ ਨਹੀਂ ਕਰਨੀ, ਉਹਨਾਂ ਵਿੱਚ ਆਪਣਾ ਆਪਾ ਨਹੀਂ ਵਿਖਾਉਣਾ, ਉਹਨਾਂ ਦੇ ਵਿੱਚ ਨਿਮਾਣੀ ਹੋ ਕੇ ਰਹਿਣਾ, ਆਪਣੇ ਆਪ ਨੂੰ ਧੂੜ ਬਣਾ ਕੇ ਰਹਿਣਾ। ਸਗਲ ਗੁਣਾ ਗੁਣ ਉਤਮੋ, ਪਰਤਾ ਦੂਰ ਨ ਭਿਖਰੀ। ਉਹ ਅਕਾਲ ਪੁਰਖ ਵਾਹਿਗੁਰੂ ਜਿਹੜੇ ਸਾਰੇ ਗੁਣਾਂ ਦਾ ਮਾਲਕ ਹੈ, ਸਭ ਤੋਂ ਉੱਤਮ ਗੁਣਾਂ ਵਾਲਾ ਹੈ, ਸਭ ਗੁਣਾਂ ਗੁਣ ਉੱਤਮ, ਉਹਨੂੰ ਆਪਣੇ ਤੋਂ ਦੂਰ ਨਾ ਕਦੀ ਸਮਝੀ, ਹਰ ਵੇਲੇ ਉਹਨੂੰ ਆਪਣੇ ਅੰਗ ਸੰਗ ਸਮਝ। ਤੈਨੂੰ ਪਤਾ ਹੋਣਾ ਚਾਹੀਦਾ ਕਿ ਉਹ ਤੇਰੇ ਨਾਲ ਹੈ ਹਰ ਵੇਲੇ। ਗੁਰ ਕਾ ਸ਼ਬਦ ਕਰ ਦੀਪਕੋ, ਆਪਣੇ ਹਿਰਦੇ ਦੇ ਅੰਦਰ ਗੁਰੂ ਦੇ ਸ਼ਬਦ ਦਾ ਦੀਪਕ ਬਾਲ। ਇੰਜ ਗੁਰੂ ਦੇ ਗਿਆਨ ਦੇ ਨਾਲ ਆਪਣੇ ਜੀਵਨ ਨੂੰ ਰੁਸ਼ਨਾ ਲੈ, ਆਪਣੇ ਮਨ ਨੂੰ ਚਾਨਣਾ ਕਰਦੇ ਗੁਰੂ ਦੇ ਸ਼ਬਦ ਦੇ ਦੀਪਕ ਦੇ ਨਾਲ। ਇਹ ਸੱਚ ਕੀ ਸੇਜ ਵਿਛਾਏ ਰੀ, ਇਹ ਸੱਚ ਦੀ ਸੇਜ ਵਿਛਾ। ਅਗਰ ਆਨੰਦ ਮਾਣਨਾ ਆਪਣੇ ਪਤੀ ਦੇ ਨਾਲ, ਉਸ ਅਕਾਲ ਪੁਰਖ ਕਰਤਾ ਪਤੀ ਦੇ ਨਾਲ, ਭਰਤਾ ਦੇ ਨਾਲ, ਤੇ ਫਿਰ ਆਪਣੇ ਹਿਰਦੇ ਦੇ ਅੰਦਰ ਆ ਗੁਰੂ ਦੇ ਗਿਆਨ ਦਾ ਦੀਪਕ ਬਾਲ ਕੇ, ਸ਼ਬਦ ਦਾ ਦੀਪਕ ਬਾਲ ਕੇ ਉੱਥੇ ਚਾਨਣ ਕਰ ਤੇ ਸੱਚ ਸੱਚ ਦੀ ਸੇਜ ਵਿਛਾ ਫਿਰ ਉੱਥੇ, ਕਿਉਂਕਿ ਪਰਮਾਤਮਾ ਕੂੜ ਦੀਆਂ ਸੇਜਾਂ ਤੇ ਨਹੀਂ ਆਉਂਦਾ, ਕੂੜ ਨਾਲ ਭਰੇ ਹਿਰਦਿਆਂ ਦੇ ਵਿੱਚ ਨਹੀਂ ਆਉਂਦਾ। ਜੇ ਹਿਰਦੇ ਦੇ ਵਿੱਚ ਸੱਚ ਦੀ ਸੇਜ ਵਿਛਾਏਗੀ ਤਾਂ ਆਏਗਾ। ਆਠ ਪਹਿਰ ਕਰ ਜੋੜ ਰੋ ਤੋ ਭੇਟੈ ਹਰ ਰਾਏ ਰੀ। ਅੱਠੇ ਪਹਿਰ ਦੋਵੇਂ ਹੱਥ ਜੋੜ ਕੇ ਆਪਣਾ ਮਨ ਗੁਰੂ ਚਰਨਾਂ 'ਚ ਜੋੜੀ ਰੱਖ, ਫਿਰ ਉਸ ਅਕਾਲ ਪੁਰਖ ਨਾਲ ਤੇਰਾ ਮਿਲਾਪ ਹੋ ਜਾਏਗਾ। ਇਹ ਤੇ ਸੱਚ ਸ਼ਬਦ ਦੇ ਭਾਵ, ਲੇਕਿਨ ਜਿਹੜੀ ਅਸਲੀ ਗੱਲ ਅਸੀਂ ਇਸ ਵਿਸ਼ੇ ਦੇ ਵਿੱਚ ਸਮਝਣ ਦੀ ਕੋਸ਼ਿਸ਼ ਕਰ ਰਹੇ ਸਾਂ, ਸੰਤਾਂ ਕੀ, ਸਤਸੰਗੀਆਂ ਦੀ। ਜਿਸ ਵੇਲੇ ਬਹੁ ਵਚਨ ਦੇ ਵਿੱਚ ਆ ਰਿਹਾ, ਸਤਸੰਗੀਆਂ ਵਾਸਤੇ ਆ ਰਿਹਾ, ਕਿਸੇ ਇੱਕ ਖਾਸ ਕੈਟੇਗਰੀ ਆਫ ਪੀਪਲ ਦੇ ਵਾਸਤੇ ਨਹੀਂ ਆ ਰਿਹਾ। ਖਾਸ ਇੱਕ ਜਿਹੜਾ ਅੱਜ ਸਾਡੀ ਕੌਮ ਦੇ ਵਿੱਚ ਇੱਕ ਪੁਜਾਰੀ ਸ਼੍ਰੇਣੀ ਬਣ ਕੇ ਬਹਿ ਗਈ ਹੈ ਕਿ ਅਸੀਂ ਸਾਰੇ ਸੰਤ ਹਾਂ ਜੀ, ਅਸੀਂ ਮਹਾਂਪੁਰਖ ਹਾਂ, ਇਹ ਉਹੋ ਜਿਹਾ ਕੋਈ ਸਾਡੇ ਵਿਧਾਨ ਨਹੀਂ ਹੈ। ਸਤ ਸੰਗਤ ਦੇ ਵਿੱਚ ਹਰ ਸਿੱਖ ਜਿਹੜਾ ਹੈ ਉਹ ਸੰਤ ਹੈ। ਜਿੱਥੇ ਸਤ ਸੰਗਤ ਹੋ ਰਹੀ ਹੈ ਉਹ ਸੰਤਾਂ ਦਾ ਇਕੱਠ ਹੈ। ਬਸ ਇਹ ਗੱਲ ਸਮਝ ਲਈਏ। ਅੱਜ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।